ਸਤਿ ਸ਼੍ਰੀ ਅਕਾਲ ਜੀ, welcome ਉਹੀ ਟਰੱਕਰ ਭੈਣ ਭਰਾ ਦੇ ਵਲੌਗ 'ਚ। ਕੈਸੇ ਹੋ? ਲਓ ਵੀ ਸੱਜਣੋ, ਗੁੱਡ ਮਾਰਨਿੰਗ ਸਾਰਿਆਂ ਨੂੰ। ਬੜੇ ਦਿਨਾਂ ਬਾਅਦ, ਜਾਣੀ ਕਿ ਹਫਤਾ ਹੀ ਹੋ ਗਿਆ ਆਪਾਂ ਨੂੰ ਕੋਈ ਗੇੜਾ ਨਹੀਂ ਆਇਆ ਸੀ, ਤੇ ਫਾਈਨਲੀ ਫਾਈਨਲੀ ਹਫਤੇ ਬਾਅਦ ਇੱਕ ਨਿੱਕਾ ਜਿਹਾ ਗੇੜਾ ਆਇਆ ਵਾ। ਇੱਕ ਤਾਂ ਆਪਾਂ ਇੱਥੋਂ ਕੈਲਗਰੀ ਤੋਂ ਪਿਕਅਪ ਕਰਕੇ ਐਡਮਿੰਟਨ ਛੱਡ ਕੇ ਆਉਣਾ, ਉਹਦਾ ਟ੍ਰੇਲਰ ਹੀ ਛੱਡ ਕੇ ਆਉਣਾ, ਡ੍ਰੌਪ ਹੀ ਕਰਨਾ ਟ੍ਰੇਲਰ, ਬਸ ਇੱਥੋਂ ਪਿਕਅਪ ਕਰਕੇ ਉੱਥੇ ਛੱਡ ਆਉਣਾ। ਇੱਕ ਲੋਡ ਚੱਕ ਕੇ ਲਿਆਉਣਾ ਵਾ, ਕੰਟੇਨਰ ਆਪਾਂ ਜਿਹੜਾ ਚੱਕਦੇ ਹੁੰਨੇ ਆ, ਓਟਵਾ ਜਾਣਾ ਵਾ, ਓਟਵਾ ਜਾਂ ਮਿਸੀਸਾਗਾ ਜਾਂਦਾ ਹੁੰਦਾ, ਤੇ ਉਹ ਆਪਾਂ ਕੰਟੇਨਰ ਚੱਕ ਕੇ ਲਿਆਉਣਾ ਵਾ। ਕੰਟੇਨਰ ਦੀ ਪਿਕਅਪ ਕਰਕੇ ਆਪਾਂ ਯਾਰਡ 'ਚ ਖੜਾ ਦੇਣੀ ਆ, ਤੇ ਜਿਹੜਾ ਦੂਜਾ ਟ੍ਰੇਲਰ ਉਹ ਸ਼ਾਮ ਨੂੰ ਰੈਡੀ ਹੋਣਾ, ਰਾਤ ਨੂੰ ਰਾਤ ਨੂੰ ਚੱਕ ਕੇ ਤੇ ਰਾਤ ਨੂੰ ਹੀ ਆਪਾਂ ਐਡਮਿੰਟਨ ਛੱਡ ਕੇ ਆਉਣਾ ਵਾ। ਤੇ ਬਣੇ ਰਹੋ ਵਲੌਗ ਦੇ ਨਾਲ, ਨਿੱਕਾ ਜਿਹਾ ਵਲੌਗ ਹੋਊਗਾ ਤੇ ਜਰੂਰ ਦੇਖਿਓ ਸੱਜਣੋ। ਲਓ ਜੀ ਸੱਜਣੋ, ਮੇਰੇ ਵਾਲਾ ਟਰੱਕ ਗਿਆ ਗੇੜੇ ਤੇ ਸੁਪਰ ਬੀ ਤੇ। ਆ ਖੜਾ ਅੱਜ ਝੋਟਾ ਕੈਨਵਰਥ ਦਾ, ਇਹ ਲੈ ਕੇ ਚੱਲਦੇ ਆ ਤੇ ਇਹ ਤੇ ਲਾਵਾਂਗੇ ਗੇੜਾ। ਮਤਲਬ ਇਹ ਤੇ ਪਿਕਅਪ ਕਰਕੇ ਖੜਾਉਣੀ ਆ। ਟਰੱਕ ਆਪਣਾ ਅੱਜ ਗਿਆ ਸਰੀ ਨੂੰ ਸੁਪਰ ਬੀ ਲੈ ਕੇ। ਆਹ ਵਾਲਾ ਟਰੱਕ ਥੋੜਾ ਜਿਹਾ ਨੁਕਸਾਨਿਆ ਗਿਆ ਸੀਗਾ ਤੇ ਉਹ ਡਰਾਈਵਰ ਆਪਣੇ ਵਾਲਾ ਟਰੱਕ ਲੈ ਕੇ ਗਿਆ ਵਾ ਸੁਪਰ ਬੀ ਤੇ, ਤੇ ਮੈਂ ਓਨਾ ਚਿਰ ਇਹਦੇ ਤੇ ਚੱਕ ਕੇ ਲਿਆਉਣਾ ਲੋਡ ਅੱਜ। ਇਹ ਤੇ ਟਰੱਕ ਤੇ ਲੋਡ ਲੱਦ ਕੇ ਲੈ ਆਉਣਾ ਆਪਾਂ, ਯਾਰਡ ਚ ਲਾ ਦਾਂਗੇ ਤੇ ਫਿਰ ਹੋਰ ਲੋਡ ਲੱਭੂਗਾ ਉਹ ਵੀ ਲੱਦ ਲਾਂਗੇ, ਫਿਰ ਉਸ ਹਿਸਾਬ ਨਾਲ ਜਾਵਾਂਗੇ। ਤੇ ਆਪਣੇ ਵਾਲਾ ਟਰੱਕ ਆਉਂਦਾ ਹੀ ਆ ਰਾਹ 'ਚ, ਤੇ ਉਹਦੇ ਤੇ ਸ਼ਾਮ ਨੂੰ ਗੇੜਾ ਵੀ ਲਾਉਣਾ ਇੱਕ ਆਪਾਂ। ਤੇ ਬਣੇ ਰਹੋ ਵਲੌਗ ਦੇ ਨਾਲ, ਸਾਰਾ ਵਲੌਗ ਤੁਹਾਨੂੰ ਦਿਖਾਈ ਜਾਊਂਗਾ ਵੀ ਕੀ ਕੀ ਹੁੰਦਾ ਆ। ਪਹਿਲਾਂ ਹੁਣ ਜਾਣਾ ਆਪਾਂ ਇਹ ਲੈ ਕੇ, ਇਹ ਤੇ ਲਾਦੇ ਆ ਲੋਡ। ਚੱਲ ਵੀ ਝੋਟਿਆ। ਲਓ ਜੀ, ਜਿੱਦਾਂ ਕਿਦਾਂ ਕਿ ਤੁਹਾਨੂੰ ਪਤਾ ਹੀ ਹੈ, ਇਹਦੇ ਨਾਲ ਹੀ ਆਪਾਂ ਬੈਠ ਚੁੱਕੇ ਆ ਟਰੱਕ 'ਚ। ਐਂ ਰੱਖਦੇ ਸੰਗਲ, ਇਹ ਫਲੈਟ ਬੈੱਡ ਵਾਲੇ ਆ। ਇੰਨੀ ਸਫਾਈ ਸਾਡੇ ਹੀ ਹੁੰਦੀ ਹੈ ਟਰੱਕਾਂ 'ਚ, ਕਿਉਂਕਿ ਯਾਰ ਸਾਡੇ ਕੋਲ ਸਮਾਨ ਹੀ ਬਹੁਤ ਹੁੰਦਾ, ਸਾਨੂੰ ਰੱਖਣਾ ਪੈਂਦਾ, ਮਜਬੂਰੀਆਂ ਬਣ ਜਾਂਦੀਆਂ ਸਾਡੀਆਂ। ਕੁਛ ਇਦਾਂ ਦਾ ਟਰੱਕ ਆ ਇਹ, ਇਸ ਤਰ੍ਹਾਂ ਬੈੱਡ ਲੱਗੇ ਹੁੰਦੇ ਆ। ਵੈਸੇ ਤਾਂ ਖਿਲਰਿਆ ਪਿਆ ਸਾਰਾ, ਕਿਉਂਕਿ ਖੜਾ ਸੀ ਟਰੱਕ ਵਾਹਵਾ ਦਿਨਾਂ ਦਾ। ਤੇ ਲਓ ਜੀ, ਇਹਦੇ ਨਾਲ ਹੀ ਆਪਾਂ ਟਰੱਕ ਲੈ ਕੇ ਚੱਲਦੇ ਆਂ ਤੇ ਬਣੇ ਰਹੋ ਵਲੌਗ ਦੇ ਨਾਲ, ਵੇਖੀ ਚੱਲਿਓ ਬਸ। ਆਪਾਂ ਕੰਟੇਨਰ ਚੱਕ ਕੇ ਲਿਆਉਣਾ ਹੁਣ ਤੇ ਟ੍ਰੇਲਰ ਹੁੱਕ ਕਰਦੇ ਆਂ। ਟ੍ਰੇਲਰ ਦੂਜੇ ਪਾਸੇ ਖੜੇ ਆ ਆਪਣੇ, ਤੇ ਹੁੱਕ ਕਰਕੇ ਤੇ ਆਪਾਂ ਫਿਰ ਚੱਲਦੇ ਆਂ। ਉਹ ਵੀ ਸੱਜਣੋ, ਟ੍ਰੇਲਰ ਆਪਾਂ ਇਹ ਲਾਲ ਪਿੱਛੇ ਕਰ ਲਿਆ ਹੁੱਕ, ਤੇ ਹੁਣ ਇਹਨੂੰ ਲਾਉਨੇ ਆ ਸਾਰੀਆਂ ਤਾਰਾਂ ਸ਼ਾਰਾਂ, ਏਅਰ ਏਅਰ ਪਾਈਪ ਤੇ ਇਲੈਕਟ੍ਰੋਨਿਕ ਪਲੱਗ ਲਾ ਕੇ ਤੇ ਫਿਰ ਆਪਾਂ ਚੱਲਦੇ ਆਂ। ਇਹਦੇ ਨਾਲ ਆਹ ਪਲੱਗ ਨਾਲ ਲਾਈਟਾਂ ਲੂਟਾਂ ਸਾਰੀਆਂ ਜਗਦੀਆਂ ਵਾ। ਇਹ ਹੁੰਦਾ ਬਿਜਲੀ ਵਾਲਾ। ਤੇ ਆਹ ਏਅਰ ਪਾਈਪ ਹੁੰਦੀ ਆ, ਮੰਨ ਲਾ ਜਿਹੜੇ ਬ੍ਰੇਕਾਂ ਬਰੂਕਾਂ ਵਾਲੇ ਡਰਮ ਸਾਰੇ ਇਹਨਾਂ ਪਾਈਪਾਂ ਨਾਲ ਖੁੱਲਦੇ ਆ। ਇਲੈਕਟ੍ਰੋਨਿਕ ਪਲੱਗ ਤੇ ਦੋ ਏਅਰ ਵਾਲੀਆਂ। ਸਹੀ ਨਹੀਂ ਲੱਗੀ ਯਾਰ। ਲਓ ਜੀ, ਕਾਹ ਲਾਤੀ ਆ। ਇਹਨੂੰ ਹੈਂਡ ਗਲੈਡ ਕਹਿੰਦੇ ਆ। ਤੇ ਚਲੋ ਜੀ, ਇਹ ਦੋਵੇਂ ਪਾਈਪਾਂ ਲੱਗ ਗਈਆਂ। ਹੁਣ ਸਪਲਾਈ ਗਾਂਹ ਹਵਾ ਦੀ ਚਲੀ ਗਈ ਆ ਤੇ ਆਹ ਲੱਗ ਗਈ ਬਿਜਲੀ ਵਾਲੀ ਤਾਰ, ਜਿਹਦੇ ਨਾਲ ਲਾਈਟਾਂ ਜਗਣਗੀਆਂ। ਤੇ ਆ ਜਿਹੜੇ ਟਰੱਕ ਚਲਾਉਂਦੇ ਉਹਨਾਂ ਨੂੰ ਤਾਂ ਪਤਾ ਹੀ ਆ, ਆਹ ਜਿਹੜੀ ਟ੍ਰੇਲਰ ਦੀ ਹੁੰਦੀ ਆ ਤੇ ਉਹ ਟਰੱਕ ਦੀ ਹੁੰਦੀ ਆ ਯੈਲੋ ਬ੍ਰੇਕ ਹਨਾ। ਇਹਨੂੰ ਆਪਾਂ ਛੱਡ ਦੇਣਾ ਵਾ। ਇਹਦੇ ਨਾਲ ਹੁਣ ਪਿੱਛੇ ਏਅਰ ਜਾਣ ਲੱਗ ਪਊ, ਏਅਰ ਬੈਗ ਭਰ ਜਾਣਗੇ, ਕਿਉਂਕਿ ਸ਼ਾਕਰ ਤੇ ਏਅਰ ਬੈਗ ਤੇ ਹੀ ਸਾਰਾ ਵਜਨ ਆਉਂਦਾ ਵਾ। ਤੁਹਾਨੂੰ ਦਿਖਾਉਣਾ ਭਰਦੇ ਹੋਏ। ਆਹ ਵਾਲੇ ਏਅਰ ਬੈਗ ਆ, ਸੁੰਗੜੇ ਪਏ ਆ ਨਾ, ਹੌਲੀ ਹੌਲੀ ਦੇਖਿਓ ਤੁਸੀਂ। ਜਾਂ ਟੈਂਕੀ ਭਰੀ ਇਹਦੀ ਹਵਾ ਵਾਲੀ ਤੇ ਇਹਨਾਂ 'ਚ ਹਵਾ ਆਈ, ਉਦੋਂ ਕੁਝ ਮਾਹੌਲ ਹੋਰ ਹੋ ਜਾਣਾ ਇਹਨਾਂ ਦਾ। ਹੁਣ ਦੇਖ ਲਓ ਸੁੰਗੜੇ ਪਏ ਆ ਨਾ, ਜਿਵੇਂ ਹਰੇਕ 'ਚ ਐਕਸਲ ਤੇ ਦੋ ਲੱਗੇ ਹੁੰਦੇ ਆ, ਦੋ ਇੱਥੇ ਆ, ਦੋ ਆਵੇ ਪਿੱਛੇ ਹੋਣੇ ਆ, ਦੋ ਇੱਥੇ ਆ ਏਅਰ ਬੈਗ, ਦੋ ਪਿੱਛੇ ਹੋਣਗੇ। ਨਾਲ ਸ਼ੌਕਰ ਵੀ ਹੁੰਦੇ ਆ। ਸਾਰਾ ਵਜਨ ਇਹਨਾਂ ਤੇ ਹੀ ਆਉਂਦਾ। ਬੜੀ ਘੈਂਟ ਚੀਜ਼ ਆ ਇਹ। ਭਰੇ ਜਾਓ, ਭਰੇ ਜਾਓ, ਵੇਟ 'ਚ ਆ ਸਾਰੇ ਤੁਹਾਡੇ ਭਰਨ ਦੇ। ਜਦੋਂ ਵੀ ਆਪਾਂ ਲਾਈਨਾਂ ਕਨੈਕਟ ਕਰਦੇ ਆ ਏਅਰ ਵਾਲੀਆਂ, ਉਸ ਤੋਂ ਬਾਅਦ ਰੈੱਡ ਇਨ ਕਰ ਦੇਣੀ ਆ। ਰੈੱਡ ਇਨ ਕਰਕੇ ਟ੍ਰੇਲਰ 'ਚ ਸਾਰੇ ਟੈਂਕੀਆਂ ਭਰ ਜਾਣਗੀਆਂ ਹਵਾ ਹਨਾ, ਤੇ ਏਅਰ ਬੈਗ ਭਰ ਜਾਣਗੇ। ਮੇਕ ਸ਼ੋਰ ਕਰਿਆ ਕਰੋ ਉਦੋਂ ਹੀ ਤੁਰੇ, ਕਾਹਲੀ ਨਾ ਕਰਿਆ ਕਰੋ। ਜਿਵੇਂ ਮੰਨ ਲਾ ਮੈਂ ਹੁਣ ਜੇ ਹੁੱਕ ਕਰ ਲਿਆ ਸੀ, ਮੈਂ ਭਜਾ ਦਿੰਦਾ, ਆਹ ਮਸਲੇ ਜਾਣੇ। ਜੇ ਲੋਡ ਹੁੰਦਾ ਤਾਂ ਜ਼ਿਆਦਾ ਮਸਲੇ ਜਾਣੇ ਸੀ, ਬਿਨਾਂ ਲੋਡ ਤੋਂ ਤਾਂ ਚਲੋ ਕੀ ਹੋਣਾ ਇਹਨੂੰ। ਫਿਰ ਵੀ ਇਹ ਵੇਖ ਕੇ ਕਈ ਵਾਰੀ ਏਅਰ ਬੈਗ ਭਰਦੇ ਨਹੀਂਗੇ ਜਿਹੜੇ ਭਰਾ ਟਰੱਕ ਚਲਾਉਂਦੇ ਆ। ਮੇਰੇ ਨਾਲ ਵੀ ਹੋਇਆ ਇੱਕ ਵਾਰੀ, ਮੈਂ ਬਸ ਉੱਥੇ ਅੰਦਰ ਬੈਠੇ ਨੇ ਏਅਰ ਛੱਡੀ, ਏਅਰ ਭਰੀ ਨਹੀਂ ਤੇ ਮੈਂ ਉਵੇਂ ਹੀ ਤੋਰਤਾ ਟਰੱਕ। ਬਾਅਦ 'ਚ ਥੋੜ੍ਹੀ ਵਾਰ ਚਲਾ ਕੇ ਸ਼ੁਕਰ ਆ ਮੈਂ ਦੇਖ ਲਿਆ ਤੇ ਵੀ ਏਅਰ ਏਅਰ ਨਹੀਂ ਸੀ ਭਰਦਾ ਏਅਰ ਬੈਗ। ਤੇ ਜ਼ਰੂਰ ਪਹਿਲਾਂ ਦੇਖ ਲਿਆ ਕਰੋ ਵੀ ਸਾਰੇ ਏਅਰ ਬੈਗ ਭਰ ਗਏ, ਉਦੋਂ ਬਾਅਦ ਹੀ ਤੋਰਿਆ ਕਰੋ, ਪਤਾ ਨਹੀਂ ਹੁੰਦਾ ਕੋਈ। ਜਿੱਦਾਂ ਕਿੱਦਾਂ ਕਿ ਤੁਸੀਂ ਦੇਖ ਹੀ ਸਕਦੇ ਹੋ, ਆਹ ਚੱਕਿਆ ਗਿਆ, ਏਅਰ ਭਰੀ ਗਈ ਟੈਂਕੀ 'ਚ ਤੇ ਆਹ ਉਹ ਚੱਕਿਆ ਗਿਆ। ਇਹ ਟ੍ਰੇਲਰ ਵੀ ਚੱਕਿਆ ਗਿਆ, ਟਾਇਰ ਵੀ ਇੱਥੋਂ ਉੱਤੇ ਹੋ ਗਏ ਆ ਤੇ ਸਾਰੇ ਏਅਰ ਬੈਗ ਫੁੱਲ ਹੋ ਗਏ ਆ ਮੇਰੇ ਹਿਸਾਬ ਨਾਲ ਹਵਾ ਨਾਲ। ਆ ਵੀ ਖੁੱਲ ਗਏ ਆ। ਤੇ ਟਾਇਰ ਮੈਂ ਪਹਿਲਾਂ ਹੀ ਚੈੱਕ ਕਰ ਲਏ ਸੀਗੇ, ਓਕੇ ਦੀ ਰਿਪੋਰਟ ਆ। ਸਮਾਨ ਆਪਾਂ ਨੂੰ ਸੰਗਲ ਤੇ ਬੂਮਰ ਚਾਹੀਦੇ ਆ, ਉਹ ਵੀ ਹੈਗੇ ਆ। ਆਹ ਆਪਣੇ ਕੋਲ ਲੈਵਲਰ ਹੁੰਦੇ ਆ, ਇਹ ਲੈਵਲਰ ਜਿਵੇਂ ਆਹ ਡੈਕ ਬਣਿਆ ਨਾ ਐ ਉੱਚਾ ਨੀਵਾਂ, ਜੇ ਕੋਈ ਲੋਡ ਇੱਥੋਂ ਰੱਖਣਾ ਹੋਵੇ ਇੱਥੋਂ ਤੱਕ ਆਹ ਬਣੇ ਆ ਨਾ, ਇਹਨਾਂ ਵਿੱਚ ਐ ਲੈਵਲਰ ਫਸਾ ਦਿਓ ਤੇ ਮਤਲਬ ਉੱਪਰ ਲੋਡ ਰੱਖ ਸਕਦੇ ਆ ਆਪਾਂ ਸਿੱਧਾ ਕੋਈ। ਇਹ ਤਾਂ ਕਰਕੇ ਹੁੰਦੇ ਆ ਦੋ ਲੈਵਲ। ਇਹਦੇ ਨਾਲ ਹੀ ਗੱਲਾਂ ਬਹੁਤ ਹੋ ਗਈਆਂ, ਹੁਣ ਆਪਾਂ ਚੱਲਦੇ ਆਂ ਪਿਕਅਪ ਵੱਲ ਤੇ ਬਣੇ ਰਹੋ ਵਲੌਗ ਦੇ ਨਾਲ। ਪਿਕਅਪ ਕਰਦੇ ਆ ਸੱਜਣੋ, ਤੁਹਾਨੂੰ ਵਿਖਾਉਂਦੇ ਆ। ਧੁੱਪ ਬਹੁਤ ਤੇਜ਼ ਆ ਯਾਰ, ਵੇਖਿਆ ਵੀ ਨਹੀਂ ਜਾਂਦਾ। ਚਲੋ ਜੀ, ਲਓ ਜੀ ਸੱਜਣੋ, ਪਿਕਅਪ ਵਾਲੀ ਲੋਕੇਸ਼ਨ ਤੇ ਆਪਾਂ ਪਹੁੰਚ ਗਏ ਆ, ਜਿੱਦਾਂ ਕਿੱਦਾਂ ਕਿ ਤੁਹਾਨੂੰ ਪਤਾ ਹੀ ਆ। ਤੇ ਕੁਛ ਇਦਾਂ ਦੇ ਕੰਟੇਨਰ ਆਪਾਂ ਚੱਕਦੇ ਆ, ਤੁਹਾਨੂੰ ਪਤਾ ਹੀ ਬਿੱਗ ਸਟੀਲ ਦੇ, ਤੇ ਇਹ ਵੀ ਆਪਾਂ ਚੱਕਦੇ ਆ। ਇੱਥੋਂ ਅੰਦਰ ਚੱਲਦੇ ਆ, ਪੇਪਰ ਪੂਪਰ ਲੈ ਕੇ ਤੇ ਲੱਦਦੇ ਆ। ਤੁਹਾਨੂੰ ਦਿਖਾਉਂਦੇ ਆ ਅੱਜ ਸਿਕਿਉਰ ਕਿਵੇਂ ਕਰੀਦਾ ਕੰਟੇਨਰ। ਇੱਕ ਉਹ ਲੱਦਿਆ ਖੜਾ ਟਰੱਕ, ਮੇਰੇ ਹਿਸਾਬ ਨਾਲ ਇੱਕ ਹੀ ਆ। ਤੇ ਚਲੋ ਦੇਖਦੇ ਆ। ਓਕੇ ਜੀ, ਬਣੇ ਰਹੋ ਵਲੌਗ ਦੇ ਨਾਲ, ਦਿਖਾਉਂਦੇ ਰਵਾਂਗੇ। ਸ਼ਾਇਦ ਹੁਣ ਕੰਮ ਚੱਲ ਪਏ, ਰਿੜ ਪਿਆ ਅੱਗੇ ਨਾਲੋਂ। ਇੱਕ ਹਫ਼ਤਾ ਤਾਂ ਆਪਾਂ ਪੂਰਾ ਘਰੇ ਹੀ ਬੈਠੇ ਰਹੇ ਆ, ਕੋਈ ਕੰਮ ਨਹੀਂ, ਵੀਕ ਪੂਰਾ ਘਰੇ ਕੱਢਿਆ ਇੱਕ। ਲਓ ਜੀ, ਗੋਰਿਆਂ ਨਾਲ ਗੱਲ ਕਰ ਆਂਦੀ ਹੈ, ਕਹਿੰਦੇ ਇੱਥੇ ਖੜ ਜਾਓ, ਇੱਥੇ ਲਿਆ ਕੇ ਲੱਦਾਂਗੇ, ਸੜਕ ਦੇ ਉੱਪਰ ਹੀ ਲੱਦਣਗੇ। ਤੇ ਕੁਛ ਇਦਾਂ ਦਾ ਆਪਣਾ ਟਰੱਕ ਆ। ਤੇ ਲਓ ਜੀ, ਸੰਗਲ ਸੁੰਗਲ ਕੱਢ ਲਈਏ, ਦੋ ਸੰਗਲ ਤੇ ਦੋ ਬੂਮਰ ਪਾਉਣੇ ਇਹਨੂੰ, ਦੋ ਬੈਲਟਾਂ ਸਿੱਟਣੀਆਂ। ਵੀਹ ਫੁੱਟਾ, ਬਾਕੀ ਵੇਖੋ ਤਰਵੰਜਾ ਫੁੱਟ ਟ੍ਰੇਲਰ ਆ, ਵੀਹ ਫੁੱਟ ਲੋਡ ਲੱਭ ਗਿਆ ਤੇ ਬਾਕੀ ਲੱਭਣਾ ਬਾਕੀ ਆ। ਵੇਖੋ ਕਦੋਂ ਲੱਭਦਾ, ਕਦੋਂ ਜਾਂਦੇ ਆ। ਕੰਮ ਬਾਹਲਾ ਮੱਠਾ ਚੱਲ ਰਿਹਾ, ਤਾਂ ਹੀ ਵਲੌਗ ਨਹੀਂ ਆ ਰਹੇ। ਕੋਈ ਲੋਡ ਆਊਗਾ ਤਾਂ ਵਲੌਗ ਪੈਣਗੇ। ਜਿਵੇਂ ਇੰਡੀਆ 'ਚ ਟਰੱਕਿੰਗ ਹੋਈ ਪਈ ਆ, ਉਵੇਂ ਇੱਥੇ ਹੋਈ ਪਈ ਆ, ਫੇਲ ਹੋਇਆ ਪਿਆ ਕੰਮ ਜਮਾਂ ਹੀ। ਆ ਟਰੰਪ ਨੇ ਕੀਤਾ ਕੁਛ ਕੁ ਕੁਛ ਕੁ ਐਕਸੀਡੈਂਟ ਜਿਹੜਾ ਹੋਇਆ, ਉਹਦੇ ਕਰਕੇ ਜ਼ਿਆਦਾ ਮਾਰ ਪੈ ਰਹੀ ਆ, ਕਿਉਂਕਿ ਵਰਕ ਪਰਮਿਟ ਵਾਲੇ ਬੰਦੇ ਜਿਹੜੇ ਆ ਉਹਨਾਂ ਨੂੰ ਅਮਰੀਕਾ ਵਾਲਿਆਂ ਨੇ ਬੰਦ ਕਰਤਾ, ਤੇ ਜਦੋਂ ਅਮਰੀਕਾ ਜਾਣੇ ਬੰਦ ਹੋ ਗਏ ਤੇ ਉਹ ਬੰਦੇ ਲੋਕਲ ਹੋ ਜਾਣੇ ਆ, ਤੇ ਲੋਕਲ ਹੋ ਗਏ, ਜੇ ਲੋਕਲ ਹੀ ਸਾਰੇ ਹੋ ਗਏ ਤੇ ਫਿਰ ਕੰਮ ਘਟਣਾ ਹੀ ਆ, ਤਾਂ ਕਰਕੇ ਕੰਮ ਘਟ ਰਿਹਾ। ਵੈਸੇ ਵੀ ਅਮਰੀਕਾ 'ਚੋਂ ਗੇੜੇ ਘੱਟ ਮੇਰੇ ਹਿਸਾਬ ਨਾਲ ਆ ਰਹੇ, ਉੱਧਰ ਜਾਂਦਾ ਨਹੀਂ ਕੋਈ, ਤੇ ਸਾਰੇ ਕੈਨੇਡਾ ਵਾਈਡ ਹੋ ਗਏ ਤੇ ਬਸ ਤਾਂ ਹੀ ਇਹ ਕੰਮ ਗਿਆ। ਤੇ ਇੱਕ ਆਪਣਾ ਲੋਕਾਂ ਨੂੰ ਕੰਮ ਨਹੀਂ ਮਿਲਦਾ ਤੇ ਉਹ ਸਸਤੇ ਲੋਡ ਚੱਕੀ ਜਾਂਦੇ ਆ, ਸਸਤੇ ਲੋਡ ਚੱਕਣ ਦੇ ਕਰਕੇ ਵੀ ਕੰਮ ਘਟਿਆ। ਇੱਕ ਲੋਡ ਦਸ ਜਾਣੇ ਚੱਕਣ ਵਾਲੇ ਤੇ ਕੰਮ ਘਟਣਾ ਹੀ ਆ, ਤਾਂ ਹੀ ਕਰਕੇ ਘਟ ਗਿਆ। ਫਾਈਨਲੀ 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 ਮੈਂ ਯਾਰਡ 'ਚ ਇਹਨੂੰ ਛੱਡਿਆ ਟਰੱਕ ਨੂੰ। ਮੇਰਾ ਤਾਂ ਲਹੂ ਪੀ ਗਿਆ ਯਾਰ ਟਰੱਕ। ਅੱਜ ਪਤਾ ਨਹੀਂ ਕਿਹਦਾ ਮੂੰਹ ਵੇਖ ਕੇ ਤੋਰਿਆ ਸੀ। ਤੇ ਹੁਣ ਗੱਡੀ ਚੱਕ ਲਈ ਆ, ਹੁਣ ਜਾਣਾ ਘਰੇ। ਤੇ ਹੁਣ ਟਾਈਮ ਵੱਜੇ ਆ ਸਾਢੇ ਛੇ ਤੇ ਸਾਢੇ ਨੌ ਵਜੇ ਮੇਰੀ ਪਿਕਅਪ ਆ। ਮੈਂ ਅੱਜ ਇੱਕ ਮੇਰੇ ਹਿਸਾਬ ਨਾਲ ਡਰਾਈ ਵੈਨ ਹੀ ਹੋਊਗੀ ਮੇਰੇ ਕੋਲ, ਡਰਾਈ ਵੈਨ ਚੱਕ ਕੇ ਲੈ ਕੇ ਜਾਣੀ ਇੱਥੋਂ, ਤੇ ਐਡਮਿੰਟਨ ਡਿਲੀਵਰੀ ਆ ਉਹਦੀ ਤਿੰਨਾਂ ਸਾਢੇ ਤਿੰਨਾਂ ਘੰਟਿਆਂ ਤੇ। ਤੇ ਪਰ ਡਿਲੀਵਰੀ ਇਹ ਆ ਵੀ ਮੈਂ ਚੱਕਣਾ ਸ਼ਾਮ ਨੂੰ ਸਾਢੇ ਸੱਤ ਆ ਤੇ ਲਾਹੁਣਾ ਸੁਬਾਹ ਸਾਢੇ ਛੇ ਆ। ਜੇ ਤਾਂ ਲਾਹ ਕੇ ਮੁੜਨਾ ਹੁੰਦਾ ਤਾਂ ਫਿਰ ਤਾਂ ਮੈਂ ਸੱਤਾਂ ਅੱਠਾਂ ਘੰਟਿਆਂ 'ਚ ਮੁੜ ਆਉਣਾ ਸੀ। ਹੁਣ ਆ ਜਿਹੜੇ ਵਿਚਾਲ ਦੇ ਉੱਥੇ ਵੇਟਿੰਗ ਵਾਲਾ ਟਾਈਮ ਆ, ਉੱਥੇ ਖੜਨਾ ਪੈਣਾ।
ਖੜ ਕੇ ਡਿਲੀਵਰੀ ਕਰਕੇ, ਫਿਰ ਉਹਨੂੰ ਡਰੋਪ ਕਰਕੇ, ਫਿਰ ਉਧਰੋਂ ਲੰਡਾ ਟਰੱਕ ਲੈ ਕੇ ਆਉਣਾ। ਜੇ ਕੁਛ ਮਿਲ ਗਿਆ ਉਧਰੋਂ ਟ੍ਰੇਲਰ ਟਰੂਲਰ ਤਾਂ ਕਹਿਣਾ ਕੀ ਆ, ਨਹੀਂ ਤਾਂ ਸੱਜਣੋ ਲੰਡਾ ਹੀ ਲੈ ਕੇ ਆ ਜਾ। ਲਓ ਜੀ, ਇਹਦੇ ਨਾਲ ਹੀ ਆਪਾਂ ਤੁਰੇ ਜਾਂਦੇ ਆ ਤੇ ਆਪਾਂ ਚੱਲਦੇ ਆ ਘਰੇ। ਸਵੇਰ ਦੀ ਰੋਟੀ ਰਾਟੀ ਵੀ ਨਹੀਂ ਖਾਧੀ। ਮੈਨੂੰ ਤਾਂ ਐਂ ਸੀ ਵੀ ਮੈਂ ਘੰਟੇ ਕੁ ਚ ਲੋਡ ਚੱਕ ਕੇ ਯਾਰਡ 'ਚ ਖੜਾ ਆਉਣਾ, ਤੇ ਘੰਟੇ ਕੁ ਦਾ ਇੱਧਰ ਸੱਤ ਘੰਟੇ ਬਣ ਗਏ। ਇੱਥੋਂ ਵੀਹ ਮਿੰਟਾਂ ਦੀ ਡਰਾਈਵ ਤੋਂ ਲੋਡ ਚੱਕਣਾ ਸੀ ਤੇ ਵੀਹ ਮਿੰਟਾਂ ਦੇ ਚੱਕਦੇ ਚੱਕਦੇ ਨੇ ਸੱਤ ਘੰਟੇ ਲਾ ਦੇ ਸੱਜਣੋ। ਮੈਂ ਸੱਤਾਂ ਘੰਟਿਆਂ 'ਚ ਲੋਡ ਚੱਕ ਕੇ ਲਿਆਇਆ ਵਾਂ। ਤੇ ਜੇ ਉਹ ਪਿਕਅਪ ਵੇਖੀ ਜਾਵੇ, ਪਿਕਅਪ ਹੈਗੀ ਵੀਹ ਡਾਲਰਾਂ ਦੀ, ਤੇ ਤੁਸੀਂ ਹਿਸਾਬ ਲਾਓ ਸੱਤ ਘੰਟੇ ਤੇ ਵੀਹ ਡਾਲਰਾਂ ਦੇ ਵਿੱਚ ਕੀ ਕਰ ਸਕਦੇ ਆ। ਲਓ ਜੀ।
ਲਓ ਜੀ ਸੱਜਣੋ, ਰਾਤ ਦੇ ਵੱਜ ਗਿਆ ਸਾਢੇ ਕੁ ਦਸ ਤੇ ਆਪਾਂ ਅੱਜ ਫੇਰ ਡਰਾਈਵ ਵੈਨ ਚੱਕ ਲਈ, ਕਿਉਂਕਿ ਫਲੈਟ ਦਾ ਕੰਮ ਘਟ ਗਿਆ, ਹੁਣ ਸਾਨੂੰ ਇਹੀ ਚੱਕਣਾ ਪੈਂਦਾ। ਫੇਰ ਚੱਕ ਲਿਆ ਅੱਜ ਆਹ। ਅੱਜ ਚੱਲ ਪਏ ਆ ਪਰ ਰੀਫਰ ਤੇ ਮੇਰੇ ਵੀਰੋ, ਨਹੀਂ ਓਏ ਡਰਾਈਵ ਵੈਨ ਤੇ, ਰੀਫਰ ਮੂੰਹ ਚੋਂ ਨਿਕਲ ਗਿਆ ਇਹ। ਚੱਕ ਲਿਆ ਆਪਾਂ ਇਹ, ਆਪਾਂ ਡ੍ਰੌਪ ਕਰਕੇ ਉੱਥੋਂ ਲੋਡਡ ਚੱਕਣਾ ਵਾ, ਲੋਡਡ ਚੱਕ ਕੇ ਆਪਾਂ ਜਾਣਾ ਐਡਮਿੰਟਨ ਤੇ ਬਾਕੀ ਆਪਾਂ ਆਉਂਦੇ ਜਾਵਾਂਗੇ। ਸਵੇਰ ਸਾਢੇ ਛੇ ਡਿਲੀਵਰੀ ਆ, ਰਾਤ ਦੇ ਸਾਢੇ ਦਸ ਹੋਏ ਆ। ਦਿਨੇ ਵੀ ਪਿਕਅਪ ਕਰਕੇ ਲਿਆਇਆ ਜਿੱਦਾਂ ਕਿੱਦਾਂ ਕਿ ਤੁਸੀਂ ਦੇਖ ਹੀ ਲਿਆ ਵਾ। ਪਹਿਲਾਂ ਉਹ ਪਿਕਅਪ ਕੀਤੀ, ਹੁਣ ਰਾਤ ਨੂੰ ਇੱਧਰ। ਪਹਿਲਾਂ ਕਿਸੇ ਯਾਰਡ 'ਚ ਖੜਾ ਸੀ, ਇੱਥੋਂ ਚੱਕਿਆ ਵਾ। ਇੱਥੋਂ ਚੱਕ ਕੇ ਹੁਣ ਜਿੱਥੋਂ ਮੈਂ ਆਪਦਾ ਲੋਡ ਚੱਕਣਾ ਵਾ ਉੱਥੇ ਜਾਣਾ ਵਾ, ਉੱਥੇ ਭਰਿਆ ਖੜਾ ਵਾ, ਇਹ ਸਵੇਰੇ ਭਰ ਦੇਣਗੇ। ਮੰਨ ਲਾ ਮੈਂ ਭਰਿਆ ਉੱਥੋਂ ਚੱਕ ਲੈਣਾ ਵਾ, ਭਰਿਆ ਚੱਕ ਕੇ ਮੈਂ ਜਾਣਾ ਐਡਮਿੰਟਨ। ਲਓ ਜੀ ਮੇਰੇ ਵੀਰੋ, ਸਾਢੇ ਦਸ ਦਾ ਟਾਈਮ ਆ ਰਾਤ ਦਾ, ਤੋਰਦੇ ਆ, ਪਾਉਨੇ ਆ ਚੱਲੇ। ਵਾਹਿਗੁਰੂ ਬਾਬਾ ਭਲੀ ਕਰੀ, ਚੜ੍ਹਦੀ ਕਲਾ ਬਖਸ਼ੀ ਸਾਰਿਆਂ ਨੂੰ।
ਲਓ ਜੀ, ਇਹ ਖੁੱਲ ਗਿਆ ਆ ਤੇ ਆਹ ਜਿਹੜੇ ਆ ਸੰਗਲ ਜਿਹੇ ਇੱਥੇ ਫਸਾ ਦੇਣੇ ਹੁੰਦੇ ਆ। ਚੱਕੋ, ਮੈਂ ਕਦੇ ਚੱਕੇ ਨਹੀਂ ਆ, ਪਹਿਲੀ ਵਾਰ ਦੂਜੀ ਵਾਰੀ ਚੱਕਿਆ ਮੈਂ ਅੱਜ ਜ਼ਿੰਦਗੀ 'ਚ ਇਹ ਟ੍ਰੇਲਰ ਜਿਹਾ। ਆ ਜਾਵੇ। ਹੈਂ, ਬੜਾ ਜਿੱਦੀ ਆ ਤੂੰ।
ਤੈਨੂੰ ਨਹੀਂ ਪਤਾ ਫਿਰ ਮੈਂ ਵੀ ਜਿੱਦੀ ਆ। ਲਓ ਜੀ, ਖੋਲਤਾ ਤੇ ਆਪਾਂ ਉੱਥੇ ਬੈਗ ਲਾ ਦੇਣਾ, ਆਪੇ ਅੰਦਰੋਂ ਸਮਾਨ ਲੱਦ ਦੇਣਗੇ। ਆ ਲੱਦਿਆ ਲੱਦਾਇਆ ਆਪਾਂ ਚੱਕ ਲੈਣਾ ਵਾ। ਲਓ ਜੀ, ਇਹ ਨਾਲ ਹੀ ਬੈਗ ਦੀ ਪ੍ਰਕਿਰਿਆ ਸ਼ੁਰੂ ਕਰਦੇ ਆ, ਸ਼ੁਰੂ ਕਰ। ਲਓ ਵੀ ਸੱਜਣੋ, ਇੱਥੇ ਆਪਾਂ ਡ੍ਰੌਪ ਕਰ ਦੇਣਾ ਆਹ ਵਾਲਾ ਟ੍ਰੇਲਰ ਤੇ ਆਹ ਨਾਲ ਵਾਲਾ ਪਿਕਅਪ ਕਰ ਦੇਣਾ। ਹੁਣ ਲਾਉਂਦੇ ਹੌਲੀ ਹੌਲੀ ਬੈਗ। ਅਸੀਂ ਵੀ ਡੌਕਾਂ ਦੇ ਬੈਗ ਲਾਉਣ ਲੱਗ ਗਏ ਪਏ, ਸਾਨੂੰ ਲੋੜ ਨਹੀਂ ਸੀ ਪਈ ਕਦੇ, ਸਾਨੂੰ ਲੋੜ ਨਹੀਂ ਸੀ ਪਈ ਕਦੇ, ਪਰ ਅਸੀਂ ਡੌਕਾਂ ਦੇ ਬੈਗ ਲਾਉਣ ਲੱਗ ਹੀ ਪਏ ਸੱਜਣੋ। ਕੀ ਕਰੀਏ ਕੀ ਕਰੀਏ, ਸਾਡਾ ਫਲੈਟ ਦਾ ਕੰਮ ਬੜਾ ਮੱਠਾ ਚੱਲ ਰਿਹਾ ਆ।
ਸਾਚੀ ਥਾਂ ਆ। ਇਹ ਤਾਂ ਇੱਕ ਪੰਡਾ ਪੰਗਾ ਹੋਰ ਆ, ਇਹਨੇ ਡੋਰ ਖੋਲ ਕੇ ਆਉਣੇ ਪੈਣੇ ਅਜੇ। ਪਹਿਲਾਂ ਡੋਰ ਹੀ ਖੋਲ ਆਈਏ, ਫੇਰ ਨਾ ਚੇਤਾ ਭੁੱਲ ਜੇ। ਆਪਾਂ ਤੇਈ ਤੇ ਲਾਉਣਾ, ਚੌਵੀ ਤੋਂ ਚੱਕਣਾ ਵਾ। ਆਹ ਵਾਲਾ ਆਪਾਂ ਚੱਕ ਕੇ ਲਿਆਂਦਾ ਇੱਥੇ ਡ੍ਰੌਪ।
ਲਓ ਜੀ, ਕੁਛ ਇਸ ਤਰ੍ਹਾਂ ਦੀਆਂ ਵਿੱਚ ਸਕਿੱਡਾਂ ਪਈਆਂ ਨੇ, ਖੁੱਲਾ ਹੀ ਮਾਲ ਪਿਆ, ਬਸ ਆਪਾਂ ਗੇਟ ਲਾਉਣਾ ਤੇ ਲੈ ਜਾਣਾ।
ਏਅਰ ਬੈਗ ਭਰ ਰਹੇ ਆ, ਟੁਕ ਟੁਕ ਦੀ ਆਵਾਜ਼ ਆ ਰਹੀ ਮੇਰੇ ਵੀਰੋ।
ਲਓ ਜੀ ਸੱਜਣੋ, ਗੁੱਡ ਮਾਰਨਿੰਗ ਹੋ ਗਈ ਆ ਤੇ ਗੁੱਡ ਮਾਰਨਿੰਗ ਦੇ ਨਾਲ ਹੀ ਮੈਂ ਪਹੁੰਚ ਚੁੱਕਿਆ ਆ ਡਿਲੀਵਰੀ ਵਾਲੀ ਥਾਂ ਤੇ। ਤੇ ਸਾਢੇ ਛੇ ਇਹਨਾਂ ਨੇ ਕਿਹਾ ਸੀਗਾ ਤੇ ਧੋਖਾ ਦੇ ਗਏ ਆ, ਸਾਢੇ ਛੇ ਖੁੱਲੇ ਨਹੀਂ ਗੇ। ਇੱਧਰ ਵੀ ਜਾ ਆਇਆ, ਉਹਨਾਂ ਦੇ ਪਿੱਛੇ ਵੀ ਜਾ ਆਇਆ, ਪਰਲੇ ਪਾਸੇ ਇਹਨਾਂ ਦਾ ਮੇਨ ਬਣਿਆ ਉੱਧਰ ਵੀ, ਤੇ ਸ਼ਿਪਿੰਗ ਵਾਲੇ ਪਾਸੇ ਵੀ, ਰਿਸੀਵਿੰਗ ਵਾਲੇ ਪਾਸੇ ਵੀ, ਕਿਤੇ ਨਹੀਂ ਖੁੱਲੇ। ਸਾਢੇ ਛੇ ਕਹਿ ਕੇ ਸਵਾ ਛੇ ਵੱਜ ਕੇ ਚਾਲੀ ਮਿੰਟ ਹੋ ਗਏ ਆ, ਪੰਜਾਹ, ਕੋਈ ਨਹੀਂ ਆਇਆ ਹਜੇ। ਇਹ ਗੋਰੇ ਬੜੇ ਖਰਾਬ ਏ, ਆਪ ਟਾਈਮ ਦੇ ਦੇਣ, ਬਾਅਦ ਰੌਲਾ ਪਾਉਂਦੇ ਆ। ਹੁਣ ਕੋਈ ਆਇਆ ਨਹੀਂ। ਚਲੋ ਜੀ, ਵੇਟ ਕਰਦੇ ਆ। ਕਹਿੰਦੇ ਸਾਢੇ ਸੱਤ ਖੁੱਲਣਾ, ਮੈਂ ਗੂਗਲ ਤੇ ਦੇਖਿਆ ਸੀ। ਸਾਢੇ ਸੱਤ ਆ ਗਏ ਤਾਂ ਫਿਰ ਕਰ ਦਾਂਗੇ ਡਿਲੀਵਰੀ। ਡਿਲੀਵਰੀ ਕਰਕੇ ਆ ਇਹਨੂੰ ਟ੍ਰੇਲਰ ਨੂੰ ਇੱਥੇ ਹੀ ਛੱਡ ਦੇਣਾ, ਡਰੋਪ ਕਰ ਦੇਣਾ। ਬੋਬਟੇਲ ਲੈ ਲੈ ਕੇ ਆਪਾਂ ਕੱਲਾ ਟਰੱਕ ਲੈ ਕੇ ਲੰਡਾ ਚੱਲ ਜਾਣਾ ਆਪਾਂ ਬਸ। ਸੁਬਾਹ ਸੁਬਾਹ ਪੂਰੀ ਸ਼ਾਂਤੀ ਹੈ ਇੱਥੇ। ਲਓ ਜੀ, ਲਓ ਜੀ, ਫਾਈਨਲੀ ਫਾਈਨਲੀ ਮੈਨੂੰ ਕਹਿੰਦੇ ਆਹ ਡੌਕ ਤੇ ਲਾ ਦੇ। ਇੱਥੇ ਕਰ ਦਿੰਨੇ ਆ ਬੈਕ ਤੇ ਇਹਦੇ ਨਾਲ ਹੀ ਆਪਣਾ ਪ੍ਰੋਸੈਸ ਅੱਧਾ ਖਤਮ ਹੋ ਜਾਣਾ। ਫਿਰ ਇਹ ਕਰ ਲੈਣਗੇ ਵਿੱਚੋਂ ਅਨਲੋਡ। ਅਨਲੋਡ ਕਰਕੇ ਇਹਨੂੰ ਆਪਾਂ ਇੱਥੇ ਹੀ ਇੱਕ ਯਾਰਡ 'ਚ ਡ੍ਰੌਪ ਕਰ ਦੇਣਾ ਟ੍ਰੇਲਰ ਨੂੰ। ਲਓ ਜੀ, ਕਰਕੇ ਰੱਖ ਲਿਆ ਸਿੱਧਾ ਆ ਗਿਆ। ਕਰ ਦਿੰਨੇ ਆ ਬੈਕ ਇਹਨੂੰ। ਚੱਲ ਵੀ ਝੋਟਿਆ, ਚੱਲ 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 ਚੱਲ। ਲਓ ਜੀ, ਲਓ ਜੀ, ਬਾਬੇ ਦੇ ਨਾਲ ਲੈ ਕੇ ਵਾਹਿਗੁਰੂ ਕਹਿ ਕੇ ਕਰਤਾ ਬੈਕ।
ਲਓ ਜੀ, ਬ੍ਰੇਕਾਂ ਡਨ, ਇਹਨੂੰ ਕਰਦੇ ਆ ਬੰਦ। ਹੁਣ ਆਪੇ ਆਪਦਾ ਲੋਡ ਲਾ ਲੈਣਗੇ। ਲੋਡ ਲਾ ਕੇ ਤੇ ਫੇਰ ਆਪਾਂ ਓਕੇ ਹੋ ਜਾਂਗੇ। ਬੈਕ ਸਹੀ ਲੱਗ ਗਿਆ? ਹਾਂ, ਓਕੇ ਲੱਗ ਗਿਆ। ਲਾਤਾ ਕਮਰੇ ਜਿਹੇ ਚ ਬੈਕ, ਹੁਣ ਆਪਦਾ ਲੋਡ ਲਾ ਲੈਣਗੇ ਤੇ ਭਾਈ ਆਪਾਂ ਜਾਵਾਂਗੇ। ਲਓ ਜੀ ਸੱਜਣੋ,
ਲਓ ਜੀ ਸੱਜਣੋ, ਇਹਦੇ ਨਾਲ ਹੀ ਆਪਾਂ ਐਡਮਿੰਟਨ ਟ੍ਰੇਲਰ ਲਾ ਕੇ ਵਾਪਸ ਮੁੜ ਚੁੱਕੇ ਆ ਤੇ ਆ ਆਪਣਾ ਖੁੱਲ ਚੁੱਕਾ, ਖੁੱਲ ਜਾ ਸਿਮ ਸਿਮ ਯਾਰਡ ਚ ਆਪਾਂ ਆ ਗਏ ਆ ਕੈਲਗਰੀ। ਟਾਈਮ ਵੱਜ ਗਏ ਆ, ਰੱਬ ਭਲਾ ਕਰੇ, ਦੁਪਹਿਰ ਦੇ ਤਿੰਨ, ਸਾਢੇ ਤਿੰਨ, ਤੇ ਮੈਂ ਕੱਲ ਸਵੇਰ ਸੱਤ ਵਜੇ ਦਾ ਜਾਗਦਾ। ਕੱਲ ਸਵੇਰ ਸੱਤ ਵਜੇ ਤੋਂ ਸ਼ਾਮ ਸੱਤ ਵਜੇ ਤਾਈਂ ਬਾਰਾਂ, ਸ਼ਾਮ ਤੋਂ ਸਵੇਰ ਤਾਈਂ ਚੌਵੀ, ਤੇ ਹੁਣ ਸ਼ਾਮ ਦੇ ਸੱਤ ਅੱਠ ਵਜੇ ਸੌਂਗਾ। ਛੱਤੀ ਸੈਂਤੀ ਘੰਟੇ ਜਾਗਦੇ ਨੂੰ ਲੰਘ ਜਾਣੇ ਸੱਜਣੋ। ਕਹਿੰਦੇ ਸੌਖੀਆਂ ਨਹੀਂ ਕਮਾਈਆਂ। ਸਾਰੇ ਭਰਾ ਜਿਹੜੇ ਵੀ ਟਰੱਕ ਚਲਾਉਂਦੇ, ਜਿਹੜੇ ਵੀ ਕੰਮ ਕਰਦੇ, ਬੜਾ ਔਖਾ ਪੈਸਾ ਕਮਾਇਆ ਜਾਂਦਾ। ਇਹ ਦੇਸ਼ਾਂ 'ਚ ਵੀ ਨੇਰੀ ਲਿਆਈ ਜਾਂਦੀ ਨੇਰੀ ਸਰੀਰ ਦੀ, ਫੇਰ ਪੈਸਾ ਬਣਦਾ ਵਾ। ਲਓ ਜੀ, ਟਰੱਕਾਂ ਦਾ ਕੰਮ ਚੱਲ ਰਿਹਾ ਮੰਦਾ ਤੇ ਸਾਰੇ ਖੜੇ ਹੀ ਆ ਯਾਰਡ 'ਚ। ਇਹੀ ਚੱਲਦੇ ਹੁੰਦੇ ਤੇ ਇੱਥੇ ਨਾ ਖੜਦੇ, ਸਾਰੇ ਇੱਥੇ ਖੜੇ ਆ, ਉਰੇ ਉਰੇ ਖੜੇ ਸਾਰੇ। ਕੀ ਕਰ ਸਕਦੇ ਆ ਭਾਈ, ਕੰਮਾਂ ਦਾ ਕੰਮਾਂ ਦਾ ਬਾਹਲਾ ਬੁਰਾ ਹਾਲ ਆ, ਬਾਹਲਾ ਜ਼ਿਆਦੇ, ਬਾਹਲਾ ਜ਼ਿਆਦੇ। ਹੁਣ ਆਪਣੇ ਕੋਲੇ ਕੱਲਾ ਲੰਡਾ ਟਰੱਕ ਆ ਤੇ ਲੰਡਾ ਟਰੱਕ ਆਪਾਂ ਉਹ ਉੱਥੇ ਆਪਣਾ ਟ੍ਰੇਲਰ ਖੜਾ ਵਾ, ਉਹਦੇ ਉੱਤੇ ਮੈਂ ਕੱਲ ਪਿਕਅਪ ਕਰਕੇ ਲਿਆਇਆ ਸੀ, ਜਿਵੇਂ ਕਿ ਤੁਹਾਨੂੰ ਪਤਾ ਹੀ ਆ। ਉਹਦੇ ਮੂਹਰੇ ਜਾ ਕੇ ਲਾ ਦਾਂਗੇ ਤੇ ਉਹਨੂੰ ਖੜਾ ਦਾਂਗੇ। ਉਹ ਰਿਹਾ ਕੰਟੇਨਰ, ਇੱਕ ਹੀ ਲੱਭਿਆ ਕੱਲ ਦਾ ਵੀਹ ਫੁੱਟ ਦਾ ਲੋਡ, ਬਸ ਹੋਰ ਕੁਝ ਨਹੀਂ ਲੱਭਿਆ। ਆਹ ਸਟੀਲ ਬਾਕਸ ਚੱਕ ਕੇ ਲਿਆਂਦਾ ਬਸ। ਇੱਥੇ ਹੁਣ ਕਰਕੇ ਆਪਾਂ ਬੈਕ ਤੇ ਜਾਣੇ ਘਰਾਂ ਨੂੰ। ਮੈਂ ਤਾਂ ਰੋਟੀ ਖਾਧੀ ਨੂੰ ਵੀ ਬੜਾ ਟਾਈਮ ਹੋ ਗਿਆ, ਕੱਲ ਦੀ ਰੋਟੀ ਖਾਧੀ ਆ ਸੱਜਣੋ, ਰੋਟੀ ਵੀ ਹੁਣ ਜਾ ਕੇ ਖਾਣੀ ਆ। ਆ ਜਾ ਆ ਜਾ, ਮੁੜਿਆ ਮੁੜਿਆ, ਕਿੱਧਰ ਤੁਰਿਆ ਜਾਂਦਾ, ਕਿੱਧਰ ਤੁਰਿਆ ਜਾਂਦਾ, ਕਿੱਧਰ ਤੁਰਿਆ ਜਾਂਦਾ, ਕਿੱਧਰ ਤੁਰਿਆ ਜਾਂਦਾ? ਚੱਲ ਵੀ ਝੋਟਿਆ, ਚੱਲ ਵੀ ਝੋਟਿਆ।
ਲਓ ਜੀ, ਇਹਦੇ ਨਾਲ ਹੀ ਆਪਣਾ ਵਲੌਗ ਅੱਜ ਦਾ ਇੱਥੇ ਹੀ ਹੁੰਦਾ ਹੈ ਸਮਾਪਤ। ਮੈਂ ਚੱਲਿਆ ਹੁਣ ਗੱਡੀ ਚੱਕ ਕੇ ਘਰੇ ਜਾ ਕੇ ਰੋਟੀ ਰਾਟੀ ਖਾਈਏ ਬਈ, ਬੜੀ ਭੁੱਖ ਲੱਗੀ ਪਈ ਆ। ਤੇ ਜੇ ਵਲੌਗ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਕੰਮ ਥੋੜਾ ਜਿਹਾ ਮੱਠਾ ਚੱਲ ਰਿਹਾ ਤਾਈਏ, ਕਿਉਂਕਿ ਜਾਵਾਂਗੇ ਤਾਂ ਵਲੌਗ ਬਣਾਵਾਂਗੇ। ਜੇ ਤੁਹਾਨੂੰ ਮਤਲਬ ਡੇਲੀ ਰੂਟੀਨ ਦੇ ਵਲੌਗ ਵੇਖਣੇ ਉਹ ਤਾਂ ਬਣਾ ਸਕਦੇ ਆ, ਮਤਲਬ ਸਾਰੇ ਟਰੱਕਾਂ ਵਾਲੇ ਐਡ ਆ ਹਨਾ, ਅਸੀਂ ਤਾਂ ਨਹੀਂ ਬਣਾਉਂਦੇ ਵੀ ਵੀ ਟਰੱਕਾਂ ਦਾ ਕੰਮ ਕਰਦੇ ਆ, ਟਰੱਕਾਂ ਦੇ ਹੀ ਬਣਾਈਏ। ਟਰੱਕਾਂ ਦਾ ਕੰਮ ਥੋੜਾ ਜਿਹਾ ਸਲੋ ਚੱਲਦਾ, ਤਾਂ ਹੀ ਵਲੌਗ ਬਣਾਏ ਨਹੀਂ ਜਾਂਦੇ, ਤਾਂ ਹੀ ਪੈਂਦੇ ਨਹੀਂਗੇ ਹਨਾ। ਜੇ ਤੁਹਾਨੂੰ ਮਤਲਬ ਹੋਰ ਕੋਈ ਵਲੌਗ ਚਾਹੀਦਾ ਤਾਂ ਜ਼ਰੂਰ ਕਮੈਂਟ ਕਰ ਦਿਓ, ਉਸ ਬਾਰੇ ਆਪਾਂ ਦੱਸ ਦੁੱਸ ਦਿਆ ਕਰਾਂਗੇ ਹਨਾ।
ਤੇ ਕੀ ਕਰਦੇ ਸਾਰੀ ਦਿਹਾੜੀ, ਜੇ ਉਹ ਚਾਹੀਦਾ ਤਾਂ ਉਹ ਪਾ ਦਿਆ ਕਰਾਂਗੇ, ਕਿਉਂਕਿ ਟਰੱਕਾਂ ਦਾ ਹਜੇ ਥੋੜਾ ਜਿਹਾ ਲੋਡ ਦਾ ਚੱਕਰ ਪੈ ਰਿਹਾ, ਥੋੜਾ ਜਿਹਾ ਘੱਟ ਆ ਲੋਡ, ਤੇ ਤਾਈਏ ਕਰਕੇ ਜੇ ਜਾਵਾਂਗੇ ਤਾਂ ਵਲੌਗ ਪਾਵਾਂਗੇ। ਹੁਣ ਘਰੇ ਫਿਰਦੇ ਕੀ ਵਲੌਗ ਪਾਈਏ ਟਰੱਕ ਦਾ, ਹਨਾ। ਤੇ ਬਾਕੀ ਜੇ ਵਧੀਆ ਲੱਗਾ ਲਾਈਕ ਕਮੈਂਟ।